ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਬੱਗੂ ਵਾਲੇ 'ਚ ਪਹੁੰਚਿਆ, ਜਿੱਥੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਤੀਸਰਾ ਕਬੱਡੀ ਕੱਪ ਪਿੰਡ ਬੱਗੂ ਵਾਲੇ 'ਚ ਕਰਾਇਆ ਗਿਆ। ਵੱਡਾ ਉਪਰਾਲਾ ਹੈਗਾ ਬੱਗੂ ਵਾਲੇ ਦੀ ਸੰਗਤ ਦਾ, NRI ਵੀਰਾਂ ਦਾ। ਮੇਰੇ ਨਾਲ ਨੌਜਵਾਨ ਖੜੇ ਹੈਗੇ ਆ, ਪ੍ਰਬੰਧਕੀ ਵੀਰ ਖੜੇ ਹੈਗੇ ਆ, ਪ੍ਰਬੰਧਕੀ ਜਿਹੜੀ ਇੱਥੇ ਜਿਹੜੇ ਸਾਰੇ ਵੀਰ ਖੜੇ ਹੈਗੇ ਆ। ਸੋ ਸਾਰੀ ਗੱਲਬਾਤ ਕਰਾਂਗੇ। ਇੱਕ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਬੱਗੂ ਵਾਲਾ 'ਚ 14 ਮਈ, ਕਰੀਬ ਟਾਈਮ ਜਿਹੜਾ ਸਮਾਂ ਸ਼ਾਮ ਦਾ 3 ਵਜੇ ਦਾ ਹੈਗਾ। ਸੋ ਆਪਾਂ ਇੱਥੇ ਗੱਲਬਾਤ ਕਰਾਂਗੇ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਤੀਸਰਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਵੱਡਾ ਉਪਰਾਲਾ ਨੌਜਵਾਨਾਂ ਦਾ, ਪਿੰਡ ਬੱਗੂ ਵਾਲੀ ਦੀ ਸੰਗਤ ਦਾ, ਨੌਜਵਾਨਾਂ ਦਾ, NRI ਵੀਰਾਂ ਦਾ। ਸੋ ਇੱਥੇ ਆਪਾਂ ਗੱਲਬਾਤ ਕਰਾਂਗੇ। ਖਾਸ ਤੌਰ ਤੇ ਇੱਥੇ ਸੰਤ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਉਹ ਵੀ ਪਹੁੰਚ ਰਹੇ, ਇਲਾਕੇ ਦੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਪਹੁੰਚ ਰਹੀਆਂ ਹੈਗੀਆਂ। ਵੱਡਾ ਉਪਰਾਲਾ ਜਥੇਬੰਦੀਆਂ ਦਾ ਹੈਗਾ ਜਾਂ ਕਹਿ ਸਕਦੇ ਹਾਂ ਇਲਾਕੇ ਦਾ ਹੈਗਾ। ਸੋ ਆਓ ਕਰਦੇ ਹਾਂ ਗੱਲਬਾਤ ਤੇ ਹੋਰ ਵੇਖਦੇ ਹਾਂ ਤਸਵੀਰਾਂ। ਭਾਈ ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੀਰਾ ਸਿੰਘ ਜੀ।
ਠੀਕ ਹੈ ਜੀ। ਤੀਸਰਾ ਕਬੱਡੀ ਕੱਪ ਹੋ ਰਿਹਾ ਪਿੰਡ ਬੱਗੂ ਵਾਲੇ 'ਚ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਬਹੁਤ ਵਧੀਆ ਉਪਰਾਲਾ ਨੌਜਵਾਨਾਂ ਦਾ ਪਿੰਡ ਬੱਗੂ ਵਾਲੇ ਦੇ ਔਰ ਇਥੋਂ ਦੇ ਇਲਾਕਾ ਨਿਵਾਸੀਆਂ ਦਾ। ਤੀਸਰਾ ਕਬੱਡੀ ਕੱਪ ਜਿਹੜਾ ਦਿਨ ਬੁੱਧਵਾਰ 14 ਮਈ ਨੂੰ ਕਰਵਾਇਆ ਜਾ ਰਿਹਾ ਹੈ ਔਰ ਸਾਡੇ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਪਿੰਡ ਬੱਗੂ ਵਾਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ। ਬਹੁਤ ਚੋਟੀ ਦੀਆਂ ਜਿਹੜੀਆਂ ਟੀਮਾਂ ਇੱਥੇ ਪਹੁੰਚ ਰਹੀਆਂ ਨੇ ਤੇ ਜਿਹੜਾ ਨੌਜਵਾਨਾਂ ਦਾ ਉਪਰਾਲਾ ਏ ਕਿ ਜਿਹੜੇ ਨਸ਼ੇ ਦੀ ਦਲਦਲ 'ਚ ਜਿਹੜੇ ਨੌਜਵਾਨ ਫਸ ਰਹੇ ਆ, ਉਹਨਾਂ ਨੂੰ ਕੱਢਣ ਨੂੰ ਤੇ ਔਰ ਚੰਗੇ ਪਾਸੇ ਜਿਹੜਾ ਧਿਆਨ ਆ ਉਹਨਾਂ ਦਾ ਲਗਾਇਆ ਜਾ ਸਕੇ। ਇਸ ਵਾਸਤੇ ਬਹੁਤ ਵਧੀਆ ਉਪਰਾਲਾ ਇਸ ਇਲਾਕੇ ਦੀ ਸੰਗਤ ਨੇ ਤੇ ਪਿੰਡ ਬੱਗੂ ਵਾਲੇ ਦੀ ਸੰਗਤ ਨੇ ਜਿਹੜਾ ਉਹ ਹਰ ਸਾਲ ਦੀ ਤਰ੍ਹਾਂ ਇਹ ਤੀਸਰਾ ਕਬੱਡੀ ਕੱਪ ਦਾ ਜਿਹੜਾ ਉਹ ਕਰਵਾ ਰਹੇ।
ਇਹਦਾ ਸਮਾਂ ਕੀ ਰਹੂਗਾ ਜੀ ਭਾਈ ਸਾਹਿਬ ਜੀ?
ਇਹਦਾ ਸਮਾਂ ਜਿਹੜਾ ਤਕਰੀਬਨ 3 ਵਜੇ ਤੋਂ ਸਟਾਰਟਿੰਗ ਹੋ ਜਾਏਗੀ ਜੀ।
ਠੀਕ ਹੈ ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ, ਵੱਧ ਤੋਂ ਵੱਧ ਇੱਥੇ ਸੰਗਤ ਪਹੁੰਚੇ ਜੀ?
ਸਾਰੀ ਸੰਗਤ ਨੂੰ, ਇਲਾਕਾ ਨਿਵਾਸੀ ਜਿੱਥੋਂ ਤੱਕ ਵੀ ਵੀਡੀਓ ਪਹੁੰਚਦੀ ਆ, ਸਾਰੇ ਸੱਜਣਾ ਬੇਲੀਆਂ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਕਬੱਡੀ ਕੱਪ ਦੇ ਵਿੱਚ ਪਹੁੰਚ ਕੇ ਕਬੱਡੀ ਕੱਪ ਦੀ ਜਿਹੜੀ ਰੌਣਕ ਨੂੰ ਵਧਾਓ ਔਰ ਜਿਹੜੇ ਵਧੀਆ ਟੀਮਾਂ ਜਿਹੜੀਆਂ ਆ ਰਹੀਆਂ ਨੇ ਉਹਨਾਂ ਦਾ ਜਿਹੜਾ ਉਤਸ਼ਾਹ ਨੂੰ ਵਧਾਇਆ ਜਾਵੇ। ਇਸ ਲਈ ਵੱਧ ਤੋਂ ਵੱਧ ਬੇਨਤੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਅੱਜ ਜਿਹੜਾ ਤੀਸਰਾ ਕਬੱਡੀ ਕੱਪ ਹੋ ਰਿਹਾ ਇੱਥੇ ਪਿੰਡ ਬੱਗੂਵਾਲ 'ਚ, ਕੀ ਕਹਿਣਾ ਚਾਹੋਗੇ ਜੀ?
ਜੋ ਆਪਣਾ ਤੀਸਰਾ ਕਬੱਡੀ ਕੱਪ ਪਿੰਡ ਬੱਗੂਵਾਲਾ ਵਿੱਚ ਹੋ ਰਿਹਾ ਹੈ, ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਪਹੁੰਚ ਰਹੇ ਆ।
ਠੀਕ ਹੈ ਜੀ।
ਤੇ ਸੰਤ ਬਾਬਾ, ਉਹਨਾਂ ਨੂੰ ਨਾਮ ਭੁੱਲ
ਭਾਈ ਸਾਹਿਬ, ਇਸ ਤੋਂ ਜੇਕਰ ਅੱਗੇ ਆਪਾਂ ਗੱਲ ਕਰਦੇ, ਕਿਹੜੇ ਕਿਹੜੇ ਪ੍ਰਬੰਧ ਕੀਤੇ ਗਏ ਖਾਸ ਤੌਰ
ਇਸ ਤੋਂ ਇਲਾਵਾ ਗੁਰੂ ਕਾ ਲੰਗਰ ਅਟੁੱਟ ਵਰਤੇਗਾ।
ਠੀਕ ਹੈ ਜੀ।
ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲੱਗਣਗੀਆਂ।
ਠੀਕ ਹੈ।
ਤੇ ਸਟੇਡੀਅਮ ਦਾ ਖਾਸ ਪ੍ਰਬੰਧ ਹੈ ਜੀ। ਤੇ ਲਾਈਟਿੰਗ ਰਾਤ ਨੂੰ ਹੋਏਗੀ। ਰਾਤ ਤੱਕ ਦਾ ਪ੍ਰੋਗਰਾਮ ਆਪਣਾ 10 ਵਜੇ ਤੱਕ ਮੈਚ ਆਪਣੇ ਸਮਾਪਤ ਹੋਣਗੇ।
ਠੀਕ ਹੈ ਜੀ।
ਹਾਂਜੀ, ਸਾਰਾ ਪ੍ਰਬੰਧ ਆਪਣੇ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਇਲਾਕਾ ਨਿਵਾਸੀਆਂ ਨੂੰ ਨਹੀਂ ਆਏਗੀ, ਨਾ ਖਿਡਾਰੀਆਂ ਨੂੰ ਆਏਗੀ। ਤੇ ਬਹੁਤ ਅੱਛੇ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਆ।
ਠੀਕ ਹੈ।
ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚੋ ਤੇ ਕਬੱਡੀ ਕੱਪ ਦੀ ਰੌਣਕ ਨੂੰ ਵਧਾਓ ਜੀ।
ਹਾਂਜੀ ਭਾਈ ਸਾਹਿਬ ਜੀ।
ਹਾਂਜੀ, ਧੰਨ ਧੰਨ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ ਪਹੁੰਚ ਰਹੇ ਨੇ ਇਸ ਕਬੱਡੀ ਕੱਪ ਦੇ ਵਿੱਚ। ਤੀਸਰਾ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 4 ਵਜੇ ਦੇ ਕਰੀਬ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਪਹੁੰਚ ਰਹੇ ਨੇ ਔਰ ਜਿੰਨੀ ਵੀ ਇਲਾਕੇ ਦੀ ਸੰਗਤ ਹੈ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਅਵਤਾਰ ਸਿੰਘ ਜੀ ਦੇ ਦਰਸ਼ਨਾਂ ਲਈ 4 ਵਜੇ ਦੇ ਸਮੇਂ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਨਾਮ ਆਪਣਾ ਜੀ?
ਗੁਰਲਾਲ ਸਿੰਘ ਆ ਜੀ।
ਇਸੇ ਜਿਹੜਾ ਤੀਸਰਾ ਕਬੱਡੀ ਕੱਪ ਕਰਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇੱਥੇ?
ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਯਾਦਗਾਰੀ 'ਚ ਤੀਸਰਾ ਕਬੱਡੀ ਕੱਪ ਆ ਪਿੰਡ ਬੱਗੂ ਵਾਲਾ ਜੀ। ਤੇ ਕਬੱਡੀ ਕੱਪ ਦਾ ਜੀ ਦੋ ਮੈਚ ਪਹਿਲਾਂ ਕਰਵਾਏ ਆ ਜੀ।
ਠੀਕ ਹੈ ਜੀ।
ਪਹਿਲੇ 2 ਸਾਲਾਂ 'ਚ, ਹੁਣ ਐਤਕੀ ਤੀਸਰਾ ਕਬੱਡੀ ਕੱਪ ਆਪਣਾ, ਮਤਲਬ ਸਮੇਂ ਦੇ ਹਿਸਾਬ ਨਾਲ ਤਜਰਬਾ ਬਹੁਤ ਮਿਲਿਆ ਹੈ। ਜਿਵੇਂ ਪਹਿਲੀ ਵਾਰ ਥੋੜ੍ਹਾ ਜਿਹਾ ਜਿਵੇਂ ਘੱਟ ਨੌਲੇਜ ਸੀ, ਪਿਛਲੀ ਵਾਰ ਜਿਵੇਂ ਪ੍ਰਬੰਧ ਕਈ ਵਾਰ ਘੱਟ ਹੋਏ, ਮਤਲਬ ਜ਼ਿਆਦਾ ਸੰਗਤ ਆਉਣ ਦੇ ਕਾਰਨ ਕਈ ਵਾਰ ਪਤਾ ਨਹੀਂ ਲੱਗਾ, ਕਈ ਵਾਰ ਵੀਰ ਕਈ ਬੋਲਦੇ ਆ ਤੁਸੀਂ ਮਿਲੇ ਨਹੀਂ ਜਾਂ ਕੋਈ ਵੀ, ਇਹੋ ਜਿਹੀ ਕੋਈ ਗੱਲ ਨਹੀਂ। ਸਾਰੇ ਵੀਰਾਂ ਨੂੰ ਬੇਨਤੀ ਇਹ ਆ ਵੀ ਆਪਣਾ 14 ਮਈ ਦਿਨ ਬੁੱਧਵਾਰ ਨੂੰ ਵੱਧ ਤੋਂ ਵੱਧ ਸੰਗਤ ਪਹੁੰਚਿਓ ਤੇ ਆਪਣਾ ਕਬੱਡੀ ਕੱਪ ਦੇ ਵਿੱਚ ਲੰਗਰ ਦਾ ਜੀ ਖਾਸ ਪ੍ਰਬੰਧ ਆ, ਪਾਣੀ ਠੰਡਾ, ਜਲ, ਚਾਹ ਦਾ ਖਾਸ ਪ੍ਰਬੰਧ ਆ ਤੇ ਗਰਾਊਂਡ ਦੇ ਵਿੱਚ ਬੈਰੀਕੇਡ ਲਗਾਏ ਗਏ ਆ ਤੇ ਉਹ ਸੰਗਤ ਦੇ ਬੈਠਣ ਲਈ ਟਰਾਲੀਆਂ ਲਗਾਈਆਂ ਗਈਆਂ ਹੈ ਵੀ ਜੋ ਬੰਦਾ ਖੜ੍ਹਾ ਹੋ ਕੇ ਥੋੜ੍ਹਾ ਜਿਹਾ ਦਿੱਕਤ ਆਉਂਦੀ ਆ, ਵੀ ਹੁਣ ਜਿਵੇਂ ਟਰਾਲੀਆਂ ਲਗਾਈਆਂ, ਸਾਰੇ ਬੈਠ ਕੇ ਕੁਰਸੀਆਂ ਵੀ ਲਗਾਈਆਂ ਗਈਆਂ ਹੈ ਤੇ ਬਹੁਤ ਵਧੀਆ ਇਹ ਕੱਪ ਦਾ ਅਸੀਂ ਪ੍ਰਬੰਧ ਕੀਤਾ ਹੈ ਤੇ ਟੀਮਾਂ ਵੀ ਇੰਟਰਨੈਸ਼ਨਲ ਪਹੁੰਚ ਰਹੀਆਂ ਹੈ। ਜਿਵੇਂ ਕਿ ਸੀਜ਼ਨ ਦੀ ਮਤਲਬ ਸਟਾਰਟਿੰਗ ਹੋਈ ਅਜੇ ਕਬੱਡੀ ਕੱਪ ਦੀ, ਮਤਲਬ ਕਬੱਡੀ ਦਾ ਜਿਹੜਾ ਮੈਚ ਆ, ਜਿੰਨੇ ਵੀ ਆਪਣੇ ਪਲੇਅਰ ਆ, ਕੋਈ ਬਾਹਰੋਂ ਆ ਗਿਆ, ਕੋਈ ਹਜੇ ਇੱਥੇ ਹੀ ਆ, ਜਿਵੇਂ ਮਸ਼ਹੂਰ ਦੀਪ ਦਬੁਰਜੀ, ਜੱਗੂ ਆ ਕਮਾਲਾ, ਗੋਪੀ ਫਰੰਦੀਪੁਰ, ਤੇ ਜਿਵੇਂ ਹਜੇ ਟੀਮਾਂ ਨੇ ਮਤਲਬ ਗੁਪਤ ਬੰਦੇ ਦੱਸੇ ਹੀ ਨਹੀਂ ਹਜੇ। ਬਾਕੀ ਟੀਮ ਚੰਗੀ ਬਣ ਕੇ ਆਊਗੀ ਹਰੇਕ ਹੀ। ਪ੍ਰਾਈਜ਼ ਆਪਣਾ ਹੈ ਲੱਖ ਪਹਿਲਾ ਇਨਾਮ, ਦੂਸਰਾ ਇਨਾਮ 75,000 ਆ।
ਠੀਕ ਹੈ ਜੀ।
ਤੀਸਰਾ ਚੌਥਾ 50-50 ਹਜ਼ਾਰ ਆ।
ਠੀਕ ਹੈ ਜੀ।
ਤੇ ਬੈਸਟਾਂ ਨੂੰ ਦੇਸੀ ਘਿਓ ਦੇ ਪੀਪੇ ਦਿੱਤੇ ਜਾਣਗੇ।
ਠੀਕ ਹੈ ਜੀ।
ਤੇ ਬਾਕੀ ਕੁੜੀਆਂ ਦਾ ਮੈਚ ਹੋਊਗਾ ਹਰਿਆਣਾ ਪੰਜਾਬ ਦਾ, ਹਾਂਜੀ। ਛੋਟੇ ਛੋਟੇ ਬੱਚਿਆਂ ਦਾ ਵੀ ਮੈਚ ਹੋਊਗਾ। ਯਾਨੀ ਕਿ ਜਿਵੇਂ ਜਿਵੇਂ ਮਹਾਰਾਜ ਦੀ ਕਿਰਪਾ ਹੋਈ, ਆਉਣ ਵਾਲੇ ਟਾਈਮ 'ਚ ਇਸ ਤੋਂ ਵੱਡਾ ਹੋਰ ਪ੍ਰਬੰਧ ਕਰਾਂਗੇ। ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਵੀ 14 ਮਈ ਦਿਨ ਬੁੱਧਵਾਰ ਨੂੰ ਇਹ ਟਾਈਮ ਤਾਂ ਕੱਢਿਆ ਏ ਵੀ ਮਤਲਬ ਸੰਗਤ ਪਨੀਰੀ ਵੀ ਬੀਜ ਲੈਂਦੀ ਆ, ਤੂੜੀ ਤੋਂ ਵੀ ਵਿਹਲੇ ਹੋ ਜਾਂਦੇ ਆ, ਵੀ ਹੁਣ ਫ੍ਰੀ ਟਾਈਮ ਆ, ਮਤਲਬ ਆਪਣੇ ਕੰਮ ਕੁੰਮ ਤੋਂ ਬੰਦਾ ਫ੍ਰੀ ਆ ਤੇ ਹੁਣ ਵਧੀਆ ਤੌਰ ਤੇ ਆ ਸਕਦਾ ਹੈ। ਮੈਚ ਸ਼ੁਰੂ ਹੋਣ ਦਾ ਟਾਈਮ ਆ 3 ਵਜੇ ਤੇ ਸੰਗਤ ਨੂੰ ਇਹ ਖਾਸ ਕਰਕੇ ਬੇਨਤੀ ਆ ਜੀ, ਬਾਬਾ ਅਵਤਾਰ ਸਿੰਘ ਮਹਾਂਪੁਰਸ਼ ਸੁਰ ਸਿੰਘ ਵਾਲੇ ਪਹੁੰਚ ਰਹੇ ਨੇ, ਉਹਨਾਂ ਦੇ ਅਗਵਾਈ ਹੇਠ ਹੀ ਮੈਚ ਸ਼ੁਰੂ ਕੀਤੇ ਜਾਣਗੇ। ਤੇ ਸੰਗਤ ਨੂੰ ਇਹੋ ਬੇਨਤੀ ਆ ਕਿ ਵੱਧ ਤੋਂ ਵੱਧ ਪਹਿਲਾਂ ਪਹੁੰਚਿਓ, ਜੋ ਬਾਬਾ ਜੀ ਦੇ ਦਰਸ਼ਨ ਕਰ ਸਕੀਏ। ਬਸ ਇਹ ਸੁਝਾਅ ਜੀ। ਬਾਕੀ ਏਰੀਏ ਦੇ ਵਿੱਚ ਬੜੀ ਮਾਣ ਵਾਲੀ ਗੱਲ ਆ ਜੀ, ਸਾਰੇ ਵੀਰਾਂ ਦਾ ਸਹਿਯੋਗ ਆ ਸਾਨੂੰ। ਸਾਨੂੰ ਹਰੇਕ ਬੰਦੇ ਨੇ ਇਹ ਗੱਲ ਆਖਿਆ ਵੀ ਬਹੁਤ ਵਧੀਆ ਕਰ ਰਹੇ ਜੋ। ਬਾਕੀ ਇਹਨਾਂ ਸੰਗਤਾਂ ਦੇ ਸਿਰ ਤੇ ਹੀ ਬੰਦਾ ਵੱਡਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ।
ਹਾਂਜੀ, ਜੇਕਰ ਅਸੀਂ ਗੱਲ ਕਰਦੇ ਹਾਂ ਵੀ ਜਿਹੜੀ ਦੂਰ ਤੋਂ ਸੰਗਤ ਆ ਰਹੀ ਆ, ਜਿਵੇਂ ਮਖੂ ਹੋ ਗਿਆ, ਮਖੂ ਤੋਂ ਜਿਹੜੀ ਸੰਗਤ ਜਾਂ ਜੀਰੇ ਤੋਂ ਆ ਰਹੀ ਆ, ਉਹਨਾਂ ਨੂੰ ਵੀਰਾਂ ਨੂੰ ਬੇਨਤੀ ਆ ਵੀ ਮੱਲਾਂ ਵਾਲੀ ਸਾਈਡ ਤੋਂ ਜਦੋਂ ਆਓਗੇ, ਜੈਮਲ ਵਾਲਾ, ਫੱਤਾ ਬੋੜਾ, ਉਹਦੇ ਨਾਲ ਪਿੰਡ ਬੱਗੂ ਵਾਲਾ। ਜੇਕਰ ਇਧਰੋਂ ਆਉਂਦੇ ਆ ਪਿੰਡ ਹਰਫਕੇ, ਹਰਫਕੇ ਤੋਂ ਰੋਡ ਆਉਂਦਾ ਹਾਮਦ ਚੱਕ, ਹਾਮਦ ਚੱਕ ਤੋਂ ਮਿੱਡੂ ਵਾਲਾ ਤੇ ਬੱਗੂ ਵਾਲਾ ਆ ਜਾਂਦਾ ਜੀ। ਜੇਕਰ ਗੱਲ ਕਰਦੇ ਆ ਆਪਾਂ ਕੋਟ ਬੁੱਢਾ, ਕੋਟ ਬੁੱਢੇ ਤੋਂ ਬੰਡਾਲਾ ਰੋਡ ਆਉਂਦਾ ਹਾਮਦ ਚੱਕ ਤੋਂ ਬੱਗੂ ਵਾਲਿਆ। ਜੇ ਆਪਾਂ ਹਰੀਕਿਆਂ ਤੋਂ ਗੱਲ ਕਰਦੇ ਆ, ਸਿੱਧਾ ਰੋਡ ਬੰਨ੍ਹ ਦੇ ਨਾਲ ਨਾਲ ਬਾਣਾ ਵਾਲੀ, ਬਾਣਾ ਵਾਲੀ ਤੋਂ ਅਗਲੇ ਦਾ ਆ ਜਾਂਦਾ ਬੱਗੂ ਵਾਲਾ। ਸਾਰੇ ਜਿਹੜੇ ਦੂਰ ਤੋਂ ਆਉਣ ਵਾਲੇ ਵੀਰ ਸੱਜਣ ਭੈਣ ਭਰਾ, ਜਿਨ੍ਹਾਂ ਨੂੰ ਇੱਕ ਦਿਲ ਦੇ ਵਿੱਚ ਜਜ਼ਬਾ ਖੇਡ ਵੇਖਣ ਦਾ, ਖੇਡ ਦੇ ਨਾਲ ਪਿਆਰ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਇਹ ਜਿਹੜੀਆਂ ਚਾਰ ਲੋਕੇਸ਼ਨਾਂ ਨੇ, ਇਹਨਾਂ ਦੇ ਜਿਹੜਾ ਸੈਂਟਰ ਦੇ ਵਿੱਚ ਪੈਂਦਾ ਹੈ ਪਿੰਡ ਬੱਗੂ ਵਾਲਾ, ਤੁਸੀਂ ਇਹਨਾਂ ਲੋਕੇਸ਼ਨਾਂ ਤੇ ਪਹੁੰਚ ਕੇ ਔਰ ਜਿਹੜੀਆਂ ਕਬੱਡੀ ਕੱਪ ਦੀਆਂ ਰੌਣਕਾਂ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੀ ਨਾਮ ਆਪਣਾ ਜੀ?
ਨਾਮ ਰਾਜਵੀਰ ਸਿੰਘ ਹੈ ਜੀ।
ਤੀਸਰੇ ਕਬੱਡੀ ਕੱਪ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਤੀਸਰਾ ਕਬੱਡੀ ਕੱਪ ਹੋ ਰਿਹਾ ਜੀ ਪਿੰਡ ਬੱਗੂ ਵਾਲਾ।
ਠੀਕ ਹੈ ਜੀ।
ਨਾਲ ਪਿੰਡ ਕਮਾਲਾ ਮਿੱਡੂ ਜੀ।
ਠੀਕ ਹੈ ਜੀ।
ਦੋਨਾਂ ਪਿੰਡਾਂ ਦੇ ਵਿੱਚ ਵੱਡੇ ਖਿਡਾਰੀ ਪਹੁੰਚ ਰਹੇ ਜੀ। ਵਧੀਆ ਰੌਣਕਾਂ ਲੱਗਣਗੀਆਂ, ਹੁੰਮ ਹੁਮਾ ਕੇ ਸੰਗਤਾਂ ਪਹੁੰਚਣ, ਕਬੱਡੀ ਕੱਪ ਜਿਹੜਾ ਹੋ ਰਿਹਾ ਜੀ, ਉਹਦਾ ਮਾਣ ਵਧਾਉਣ ਜੀ।
ਠੀਕ, ਠੀਕ।